ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕੁਝ ਕਾਰਨਵਸ਼ ਹੈਲਥ ਇਸ਼ੂ ਹੋਣ ਕਰਕੇ ਦਾਸ ਜੋ ਸ਼ਬਦ ਕੀਰਤਨ ਦੀਆਂ ਵੀਡੀਓਜ਼ ਹੈਗੀਆਂ, ਉਹ ਕਾਫੀ ਸਮੇਂ ਤੋਂ ਅਪਲੋਡ ਨਹੀਂ ਕਰ ਪਾਈ। ਸੋ ਅਕਾਲ ਪੁਰਖ ਵਾਹਿਗੁਰੂ ਜੀ ਅਤੇ ਆਪ ਜੀ ਗੁਰੂ ਪਿਆਰੀ ਸਾਧ ਸੰਗਤ ਜੀ ਅਸ਼ੀਸ਼ਾਂ ਬਖਸ਼ੋ ਤਾਂ ਜੋ ਦਾਸ ਜਿਹੜੀਆਂ ਸ਼ਬਦ ਕੀਰਤਨ ਦੀਆਂ ਵੀਡੀਓਜ਼ ਹੈਗੀਆਂ, ਇਸ ਨੂੰ ਕੰਟੀਨਿਊ ਕਰ ਸਕੇ, ਇਸ ਸੇਵਾ ਨੂੰ ਨਿਭਾ ਸਕੇ। ਬਹੁਤ ਸਾਰੀਆਂ ਸੰਗਤਾਂ ਦੀਆਂ ਸ਼ਬਦਾਂ ਨੂੰ ਲੈ ਕੇ ਬੇਨਤੀਆਂ ਆਈਆਂ ਸੀਗੀਆਂ, ਸੋ ਆਪਾਂ ਇੱਕ ਇੱਕ ਕਰਕੇ ਸਭ ਦੀਆਂ ਬੇਨਤੀਆਂ ਸਵੀਕਾਰ ਕਰਾਂਗੇ। ਸਾਧ ਸੰਗਤ ਜੀ, ਅੱਜ ਦੀ ਜਿਹੜੀ ਬੇਨਤੀ ਹੈਗੀ ਆ, ਤਨ ਮਨ ਹੋਏ ਨਿਹਾਲ ਜਾ ਗੁਰ ਦੇਖਾਂ ਸਾਹਮਣੇ, ਕੰਪੋਜੀਸ਼ਨ ਭਾਈ ਸਾਹਿਬ ਭਾਈ ਜੁਝਾਰ ਸਿੰਘ ਜੀ। ਤੇ ਇਹ ਪਾਵਨ ਪਵਿੱਤਰ ਸ਼ਬਦ ਜਿਹੜਾ ਹੈਗਾ, ਇਹ ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦਾ ਸੂਹੀ ਰਾਗ ਦੇ ਅੰਦਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਅੰਗ 758 ਤੇ 59, 758 ਤੇ 59 ਅੰਗ ਤੇ ਸੁਸ਼ੋਭਿਤ ਹੈਗਾ ਜੀ। ਅਤੇ ਅੰਮ੍ਰਿਤ ਕੀਰਤਨ ਦੇ ਅੰਗ 215, 215 ਤੇ ਸੁਸ਼ੋਭਿਤ ਹੈਗਾ ਜੀ। ਸਾਧ ਸੰਗਤ ਜੀ, ਪਹਿਲਾਂ ਇਸ ਸ਼ਬਦ ਨੂੰ ਥੋੜਾ ਜਿਹਾ ਗਾਇਨ ਕਰਕੇ ਦੇਖਾਂਗੇ, ਫਿਰ ਇਸ ਸ਼ਬਦ ਨੂੰ ਗ੍ਰੈਜੂਅਲੀ ਸਿੱਖਾਂਗੇ। ਤਨ ਮਨ ਹੋਏ ਨਿਹਾਲ ਜਾ ਗੁਰ ਦੇਖਾਂ ਸਾਹਮਣੇ, ਤਨ ਮਨ ਹੋਏ ਨਿਹਾਲ ਜਾ ਗੁਰ ਦੇਖਾਂ ਸਾਹਮਣੇ, ਜਾ ਗੁਰ ਦੇਖਾਂ ਸਾਹਮਣੇ, ਜਾ ਗੁਰ ਦੇਖਾਂ ਸਾਹਮਣੇ, ਤਨ ਮਨ ਹੋਏ ਨਿਹਾਲ ਜਾ ਗੁਰ ਦੇਖਾਂ ਸਾਹਮਣੇ। ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣੇ। ਤਨ ਮਨ ਹੋਏ ਨਿਹਾਲ ਜਾ ਗੁਰ ਦੇਖਾਂ ਸਾਹਮਣੇ, ਜਾ ਗੁਰ ਦੇਖਾਂ ਸਾਹਮਣੇ, ਜਾ ਗੁਰ ਦੇਖਾਂ ਸਾਹਮਣੇ। ਸਾਧ ਸੰਗਤ ਜੀ, ਹੁਣ ਆਪਾਂ ਇਸ ਸ਼ਬਦ ਨੂੰ ਗ੍ਰੈਜੂਅਲੀ ਦੇਖਦੇ ਹਾਂ। ਫਿਫਥ ਬਲੈਕ ਤੋਂ ਇਸ ਸ਼ਬਦ ਨੂੰ ਸ਼ੁਰੂ ਕਰਦੇ ਹਾਂ। ਇੱਥੋਂ ਸਕੇਲ ਰੱਖਦੇ ਹਾਂ ਪੰਜਵੇਂ ਕਾਲੇ ਤੋਂ। ਤਨ ਮਨ ਹੋਏ ਨਿਹਾਲ ਜਾ ਗੁਰ ਦੇਖਾ ਸਾਮ੍ਹਣੇ, ਜਾ ਗੁਰ ਦੇਖਾ ਸਾਮ੍ਹਣੇ, ਜਾ ਗੁਰ ਦੇਖਾ ਸਾਮ੍ਹਣੇ। ਹੁਣ ਆਪਾਂ ਇਹ ਦੋ ਵਾਰੀ ਬੋਲਣੀ ਸਥਾਈ, ਫਿਰ ਆਪਾਂ ਅੰਤਰਾ ਸ਼ੁਰੂ ਕਰਨਾ। ਇਸ ਸਕੇਲ ਤੋਂ ਅੰਤਰਾ ਸ਼ੁਰੂ ਕਰਦੇ ਆ। ਅੰਦਰ ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣੇ। ਫਿਰ ਸੇਮ ਸੁਰਾਂ ਤੇ ਆ ਜਾਊਗਾ ਤਨ ਮਨ ਹੋਏ ਨਿਹਾਲ ਜਾ ਗੁਰ ਦੇਖਾਂ ਸਾਮ੍ਹਣੇ। ਤਨ ਮਨ ਹੋਏ ਨੀ, ਤਨ ਮਨ ਹੋਏ ਨਿਹਾਲ, ਜਾ ਗੁਰ ਦੇਖਾਂ ਸਾਮ੍ਹਣੇ, ਜਾ ਗੁਰ ਦੇਖਾਂ ਸਾਮ੍ਹਣੇ। ਤਨ ਮਨ ਹੋਏ ਨਿਹਾਲ, ਜਾ ਗੁਰ ਦੇਖਾਂ ਸਾਮ੍ਹਣੇ। ਸਾਧ ਸੰਗਤ ਜੀ, ਇਹ ਸ਼ਬਦ ਸੀਗਾ। ਹੋਈਆਂ ਭੁੱਲਾਂ ਚੁੱਕਾਂ ਦੀ ਮੁਆਫੀ ਜੀ। ਸਾਧ ਸੰਗਤ ਜੀ, ਅਗਰ ਵੀਡੀਓ ਚੰਗੀ ਲੱਗੀ ਹੋਵੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਕਿ ਹੋਰ ਵੀ ਸੰਗਤ ਇਸ ਸ਼ਬਦ ਨੂੰ ਸਿੱਖਣ ਦਾ ਲਾਹਾ ਲੈ ਸਕੇ। ਹੋਈਆਂ ਭੁੱਲਾਂ ਚੁੱਕਾਂ ਦੀ ਮੁਆਫੀ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।